G K question on ਪੰਜਾਬੀ ਲੋਕ ਗਾਇਕਾ ਗੁਰਮੀਤ ਕੌਰ ਬਾਵਾ। ਪ੍ਰਸ਼ਨ ਪਹਿਲਾ, ਗੁਰਮੀਤ ਕੌਰ ਬਾਵਾ ਦਾ ਜਨਮ ਕਦੋਂ ਹੋਇਆ ਸੀ? ਅਠਾਰਾਂ ਫਰਵਰੀ ਉੱਨੀ ਸੌ ਚੁਤਾਲੀ। ਪ੍ਰਸ਼ਨ ਦੂਜਾ, ਗੁਰਮੀਤ ਕੌਰ ਬਾਵਾ ਦਾ ਕਿਹੜਾ ਗੀਤ ਬਹੁਤ ਮਸ਼ਹੂਰ ਹੋਇਆ ਸੀ? ਜੁਗਨੀ। ਪ੍ਰਸ਼ਨ ਤੀਜਾ, ਗੁਰਮੀਤ ਕੌਰ ਬਾਵਾ ਨੂੰ ਕਿਸ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ? ਉਪਰੋਕਤ ਸਾਰੇ। ਪ੍ਰਸ਼ਨ ਚੌਥਾ, ਗੁਰਮੀਤ ਕੌਰ ਬਾਵਾ ਦੀ ਹੇਕ ਦੀ ਖਾਸੀਅਤ ਕੀ ਸੀ? ਉਹ ਲੰਬੀ ਹੇਕ ਲੈਂਦੀ ਸੀ। ਪ੍ਰਸ਼ਨ ਪੰਜਵਾਂ, ਗੁਰਮੀਤ ਕੌਰ ਬਾਵਾ ਨੂੰ ਸ਼੍ਰੋਮਣੀ ਅਵਾਰਡ ਕਿਸ ਨੇ ਦਿੱਤਾ ਸੀ? ਪੰਜਾਬ ਸਰਕਾਰ। ਪ੍ਰਸ਼ਨ ਛੇਵਾਂ, ਗੁਰਮੀਤ ਕੌਰ ਬਾਵਾ ਦੀ ਪਹਿਲੀ ਕਿਹੜੀ ਗਾਇਕਾ ਹੈ ਜਿਸਨੇ ਡੈਸ਼ ਤੇ ਗਾਉਣਾ ਸ਼ੁਰੂ ਕੀਤਾ? ਦੂਰਦਰਸ਼ਨ। ਪ੍ਰਸ਼ਨ ਸੱਤਵਾਂ, ਗੁਰਮੀਤ ਕੌਰ ਬਾਵਾ ਦਾ ਜਨਮ ਕਿੱਥੇ ਹੋਇਆ ਸੀ? ਕਾਨਪੁਰ, ਉੱਤਰ ਪ੍ਰਦੇਸ਼। ਪ੍ਰਸ਼ਨ ਅੱਠਵਾਂ, ਗੁਰਮੀਤ ਕੌਰ ਬਾਵਾ ਦੀ ਮੌਤ ਕਦੋਂ ਹੋਈ? ਇੱਕੀ ਨਵੰਬਰ ਦੋ ਹਜ਼ਾਰ ਇੱਕੀ। ਗੁਰਮੀਤ ਪ੍ਰਸ਼ਨ ਨੌਵਾਂ, ਗੁਰਮੀਤ ਕੌਰ ਬਾਵਾ ਦਾ ਜੱਦੀ ਪਿੰਡ ਕਿੱਥੇ ਹੈ? ਪਾਕਿਸਤਾਨ। ਪ੍ਰਸ਼ਨ ਦਸਵਾਂ, ਗੁਰਮੀਤ ਬਾਵਾ ਕਿਸ ਲਈ ਮਸ਼ਹੂਰ ਸੀ? ਪੰਜਾਬੀ ਲੋਕ ਗਾਇਕੀ। ਪ੍ਰਸ਼ਨ ਗਿਆਰ੍ਹਵਾਂ, ਗੁਰਮੀਤ ਬਾਵਾ ਦੀ ਹੇਕ ਕਿੰਨੀ ਦੇਰ ਤੱਕ ਲੰਬੀ ਹੁੰਦੀ ਸੀ? ਪੰਤਾਲੀ ਸੈਕਿੰਡ। ਪ੍ਰਸ਼ਨ ਬਾਰ੍ਹਵਾਂ, ਗੁਰਮੀਤ ਬਾਵਾ ਨੂੰ ਰਾਸ਼ਟਰੀ ਪੁਰਸਕਾਰ ਕਿਸ ਸੰਸਥਾ ਵੱਲੋਂ ਦਿੱਤਾ ਗਿਆ ਸੀ? ਭਾਰਤੀ ਸੰਗੀਤ ਨਾਟਕ ਅਕਾਦਮੀ। ਪ੍ਰਸ਼ਨ ਤੇਰ੍ਹਵਾਂ, ਪੰਜਾਬ ਗੌਰਵ ਪੁਰਸਕਾਰ ਕਿਸ ਸੰਸਥਾ ਵੱਲੋਂ ਦਿੱਤਾ ਗਿਆ ਸੀ?
ਪੰਜਾਬ ਕਲਾ ਪ੍ਰੀਸ਼ਦ। ਪ੍ਰਸ਼ਨ ਚੌਦਵਾਂ, ਗੁਰਮੀਤ ਬਾਵਾ ਨੂੰ ਕਿਸ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ? ਉਪਰੋਕਤ ਸਾਰੇ। ਪ੍ਰਸ਼ਨ ਪੰਦਰਵਾਂ, ਗੁਰਮੀਤ ਕੌਰ ਬਾਵਾ ਦਾ ਗਾਇਕੀ ਦਾ ਪ੍ਰਭਾਵ ਕਿਸ ਉੱਤੇ ਸੀ? ਸੁਰਿੰਦਰ ਕੌਰ।